ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਵਿਆਹ ਸ਼ਾਦੀਆਂ ਪਾਰਟੀਆਂ ਵਾਸਤੇ ਸੂਟ ਲੈ ਕੇ ਆਏ। ਬਹੁਤ ਹੀ ਪਿਆਰੇ ਕਲਰ ਇਹਨਾਂ ਵਿੱਚ ਤੁਹਾਨੂੰ ਮਿਲਣਗੇ। ਪਿਓਰ ਕਰੇਪ ਦਾ ਸੂਟ ਰਹੇਗਾ, ਕੱਟ ਦਾਣਾ ਮੋਤੀ ਦਾ ਵਰਕ ਕੀਤਾ ਗਿਆ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ ਜਿੰਨਾ ਵੀ ਲੈਣਾ ਚਾਹੁੰਦੇ ਹੋ। ਬਾਟਮ ਇਹਦੇ ਨਾਲ ਪਲੇਨ ਕਰੇਪ ਦੀ ਮਿਲੇਗੀ। ਕਲਰ ਆਪਸ਼ਨ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਲੈ ਸਕਦੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਜਿਹੜੇ ਅਗਲੇ ਸੂਟ ਰਹਿਣਗੇ, ਜਾਰਜਟ ਦਾ ਸੂਟ ਮਿਲੇਗਾ, ਐਮਬ੍ਰੋਇਡਰੀ ਕੀਤੀ ਗਈ ਸ਼ਰਟ ਦੇ ਉੱਪਰ, ਪਲੇਨ ਟਫੈਟਾ ਬਾਟਮ ਰਹੇਗੀ। ਪ੍ਰਾਈਸ ਇਸ ਦਾ ਵੀ ਉੱਪਰ ਲੱਗਾ ਹੋਇਆ। ਕਲਰ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਕੈਮਰਿਕ ਕਾਟਨ ਦੇ ਸੂਟ ਮਿਲਣਗੇ। ਘੇਰੇ ਦੇ ਅੱਗੇ ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਹੈ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਮਿਲੇਗਾ, ਬਾਜ਼ੂ ਦੇ ਉੱਪਰ ਵੀ ਵਰਕ ਰਹੇਗਾ। ਬਹੁਤ ਹੀ ਪਿਆਰੇ ਇਹਨਾਂ ਵਿੱਚ ਵੀ ਕਲਰ ਰਹਿਣਗੇ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਦੁਪੱਟੇ ਦੇ ਫੋਰ ਸਾਈਡ ਗੋਟੇ ਦਾ ਵਰਕ ਕੀਤਾ ਤੁਹਾਨੂੰ ਮਿਲੇਗਾ। ਕਲਰ ਆਪਸ਼ਨ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਕੋਈ ਵੀ ਸੂਟ ਜਿਹੜਾ ਤੁਹਾਨੂੰ ਪਸੰਦ ਹੁੰਦਾ, ਉਸ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸ਼ਰਟ ਮਿਲੇਗੀ, ਹੈਂਡ ਵਰਕ ਦਾ ਕੰਮ ਕੀਤਾ ਗਿਆ। ਵਿਸਕੋਸ ਔਰਗੈਂਜ਼ਾ ਦੀ ਹੀ ਬਾਟਮ ਮਿਲੇਗੀ, ਕੱਟ ਦਾ ਨਾ ਐਮਬ੍ਰੋਇਡਰੀ ਕੀਤੀ ਹੋਈ ਮਿਲੇਗੀ। ਇਹ ਤੁਸੀਂ ਬਾਟਮ ਐਂਡ ਸ਼ਰਟ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿਹੜਾ ਵੀ ਕੋਈ ਤੁਸੀਂ ਸੂਟ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ। ਅਗਲੇ ਸੂਟ ਰਹਿਣਗੇ ਜੀ ਲਿਲਨ ਵਿੱਚ ਪ੍ਰਿੰਟਡ ਸੂਟ ਮਿਲਣਗੇ, ਐਮਬ੍ਰੋਇਡਰੀ ਕੀਤੀ ਗਈ ਹੈ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ। ਪਿਓਰ ਤੁਹਾਨੂੰ ਪਲੇਨ ਲਿਲਨ ਦੀ ਬਾਟਮ ਮਿਲੇਗੀ। ਕੋਈ ਵੀ ਕਲਰ ਲੈ ਸਕਦੇ ਪਰ ਮੀਟਰ ਦੇ ਅਕੋਰਡਿੰਗ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਸ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਵੀ ਬਹੁਤ ਹੀ ਪਿਆਰੇ ਸੂਟ ਮਿਲਣਗੇ, ਘੱਟ ਪ੍ਰਾਈਸ ਵਿੱਚ ਰਹਿਣਗੇ। ਇਹ ਵੀ ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, 3.5 ਮੀਟਰ ਦੀ ਕੱਟ ਰਹੇਗੀ, ਆਲ ਓਵਰ ਸੂਟ ਰਹੇਗਾ। ਵੱਡੇ ਪੰਨੇ ਦਾ ਸੂਟ ਹੁੰਦਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਬਹੁਤ ਹੀ ਸੋਹਣਾ ਥ੍ਰੈਡ ਵਰਕ ਕੀਤਾ ਗਿਆ, ਨਾਲ ਰਹੇਗਾ ਪਿਓਰ ਕੋਟਾ ਡੋਰੀਆ ਦਾ ਦੁਪੱਟਾ, ਟੂ ਸਾਈਡ ਕੱਟ ਵਰਕ ਦਿੱਤਾ ਗਿਆ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਬਹੁਤ ਹੀ ਪਿਆਰੇ ਪ੍ਰਿੰਟ ਦਿੱਤੇ ਗਏ ਨੇ। ਕੈਮਰਿਕ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ, ਸ਼ਰਟ ਪ੍ਰਿੰਟ ਰਹੇਗੀ, ਬਾਟਮ ਕੁਝ ਬਾਟਮ ਪਲੇਨ ਰਹੇਗੀ, ਕੁਝ ਬਾਟਮ ਪ੍ਰਿੰਟਡ ਮਿਲਣਗੀਆਂ। ਪ੍ਰਾਈਸ ਉੱਪਰ ਲੱਗਾ ਹੋਇਆ, ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਮਿਲੇਗੀ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।